ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਤੇ ਜੋ ਬੇਨਤੀਆਂ ਨੇ, ਜੋ ਇੱਕ ਨਵੀਂ ਉੱਠੀ ਕਥਾਵਾਚਕ ਬੀਬੀ ਹੈ, Bibi Prabhleen ਕੌਰ, ਉਸ ਦੇ ਬਾਰੇ ਜੋ ਕਿ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। Bibi Prabhleen ਕੌਰ, ਉਸ ਦੀ ਇੱਕ video ਸਾਹਮਣੇ ਆਈ ਹੈ ਕਿ ਉਸਨੇ ਕਈ ਐਦਾਂ ਦੇ ਵਿਵਾਦਿਤ ਸ਼ਬਦ ਬੋਲ ਦਿੱਤੇ ਆਪਣੇ ਚੱਲਦੇ ਵਲੋਗ ਦੇ ਵਿੱਚ। ਤੇ ਹੁਣ ਇੱਕ ਨਿਹੰਗ ਸਿੰਘ ਜੋ ਕਿ ਲਾਈਵ ਆ ਕੇ Bibi Prabhleen ਕੌਰ ਦੇ ਬਾਰੇ ਕਹਿ ਰਿਹਾ ਹੈ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਢਾਡੀ ਮਾਨ ਸਿੰਘ ਉਹਨਾਂ ਨੇ ਵੀ ਰਿਪਲਾਈ ਦਿੱਤਾ ਸੀ ਆ Bibi Prabhleen ਕੌਰ ਦੇ ਲਈ, ਕਿਉਂਕਿ ਇਹ ਆਪਣੇ ਚੱਲਦੇ ਦੀਵਾਨਾਂ ਦੇ ਵਿੱਚ ਇਹ ਆਪਣੀ ਜ਼ੁਬਾਨ ਦੇ ਉੱਪਰ ਕੰਟਰੋਲ ਨਹੀਂ ਰੱਖਦੀ। ਗੁਰਦੁਆਰਾ ਬੰਗਲਾ ਸਾਹਿਬ ਦੇ ਬਾਰੇ ਵੀ ਇਸਨੇ ਆਪੱਤੀਜਨਕ ਟਿੱਪਣੀ ਕੀਤੀ ਸੀ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਕਾਫੀ ਵਿਵਾਦ ਇਸ ਗੱਲ ਨੂੰ ਲੈ ਕੇ ਆ ਗਿਆ ਸੀ। ਇਸ ਨੇ ਕਿਹਾ ਸੀ ਕਿ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਇੱਕ ਫੋਰਨਰ ਆਈ ਸੀ ਤੇ ਉਸ ਦੇ ਨਾਲ ਨਿਹੰਗ ਸਿੰਘਾਂ ਨੇ ਬਦਤਮੀਜ਼ੀ ਕੀਤੀ ਤੇ ਉਸ ਦੇ ਬਾਰੇ ਇਸ ਨੇ ਮਲੇਸ਼ੀਆ ਦੇ ਆਪਣੇ ਚੱਲਦੇ ਸਮਾਗਮ ਦੇ ਵਿੱਚ ਵੀ ਇਹ ਗੱਲਾਂ ਬਾਤਾਂ ਕਹੀਆਂ। ਉਸ ਗੱਲ ਨੂੰ ਲੈ ਕੇ ਮਨਜਿੰਦਰ ਸਿੰਘ ਸਿਰਸਾ ਅਤੇ ਹੋਰ ਗੁਰਦੁਆਰਾ ਬੰਗਲਾ ਸਾਹਿਬ ਕਮੇਟੀ ਦੇ ਜਿੰਨੇ ਵੀ ਸਿੰਘ ਨੇ, ਸਾਰਿਆਂ ਨੇ ਇਸ ਬੀਬੀ ਦੀ ਕਹੀ ਹੋਈ ਗੱਲ ਦਾ ਇਤਰਾਜ਼ ਕੀਤਾ ਅਤੇ ਇਹ ਕਿਹਾ ਕਿ ਜਾਣ ਬੁੱਝ ਕੇ ਇਹ ਵਿਦੇਸ਼ੀ ਸਟੇਜਾਂ ਦੇ ਉੱਪਰ ਬੈਠ ਕੇ ਗੁਰਦੁਆਰਾ ਬੰਗਲਾ ਸਾਹਿਬ ਦੀ ਤੋਹੀਨ ਕਰ ਰਹੀ ਹੈ। ਗੁਰਦੁਆਰਾ ਬੰਗਲਾ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਮੁਕਾਮ ਹੈ। ਐਡੇ ਵੱਡੇ ਧਾਰਮਿਕ ਸਥਾਨ ਦੀ ਤੋਹੀਨ ਕਰਨਾ ਇਹ ਬਿਲਕੁਲ ਗਲਤ ਗੱਲ ਹੈ। ਇਸ ਤੋਂ ਇਲਾਵਾ ਕਿੰਨੀ ਅਸ਼ਲੀਲਤਾ ਫੈਲਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਇਸ ਦੇ ਤੁਸੀਂ ਵਲੋਗ ਦੇਖੋ, ਵਲੋਗ ਦੇ ਵਿੱਚ ਇਸਨੇ ਬੈਂਕੋਕ ਵਰਗੇ ਸ਼ਹਿਰ ਦੇ ਬਾਰੇ ਇਸਨੇ ਹਾਸੇ ਮਜ਼ਾਕ ਦੇ ਵਿੱਚ ਲਿਆ, ਡਬਲ ਮੀਨਿੰਗ ਗੱਲਾਂ ਕਰਨੀਆਂ, ਜੋ ਵੀ ਆਪਣੇ ਭਰਾ ਦੇ ਨਾਲ ਐਦਾਂ ਦੀਆਂ ਵਲੋਗ ਬਣਾਉਣੇ, ਇਹ ਸਿੱਖ ਹੋ ਕੇ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਉਹ ਭਰਾ ਹੈ, ਇਹ ਭੈਣ ਹੈ ਤੇ ਭੈਣ ਭਰਾ ਆਪਸ ਦੇ ਵਿੱਚ ਮਰਿਆਦਾ ਦੇ ਵਿੱਚ ਰਹਿਣ। ਮਰਿਆਦਾ ਦਾ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਅੰਮ੍ਰਿਤਧਾਰੀ ਹੈ। ਲੋਕ ਸਾਡਾ ਮਜ਼ਾਕ ਬਣਾਉਂਦੇ ਨੇ, ਲੋਕ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਕੁੱਲੜ ਪੀਜੇ ਵਾਲਿਆਂ ਦੀ ਹੁਣ ਨਕਲ ਕੀਤੀ ਹੈ ਤੇ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਐਦਾਂ ਦੀਆਂ ਹਰਕਤਾਂ ਕਰਦਿਆਂ ਨੂੰ। ਸਵਿਮਿੰਗ ਪੂਲ ਦੇ ਵਿੱਚ ਨਹਾ ਰਹੇ ਨੇ, ਹੋਰ ਵੀ ਡਬਲ ਮੀਨਿੰਗ ਗੱਲਾਂ ਕਰ ਰਹੇ ਨੇ, ਸ਼ਰਾਬ ਪੀਣ ਦੀਆਂ ਗੱਲਾਂ ਕਰ ਰਹੇ ਨੇ ਕਿ 100 ਰੁਪਈਆ ਦੀ ਤਾਂ ਇਹ ਆਉਂਦੀ ਹੈ, ਕੋਲਡ ਡਰਿੰਕ ਆਉਂਦੀ ਹੈ ਤੇ 100 ਰੁਪਈਆ ਦੀ ਸ਼ਰਾਬ ਆਉਂਦੀ ਹੈ, ਫਿਰ ਸ਼ਰਾਬ ਪੀਓ। ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਇਸ ਕਰਕੇ ਇਸ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੂਰੇ ਸਿੱਖ ਪੰਥ ਦੇ ਕੋਲੋਂ। ਬਾਕੀ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।